ਪਰ ਡੱਲੇਵਾਲ ਸਾਹਿਬ, ਤੁਹਾਡੀ ਹਾਲਤ ਇਹ ਦੇਸ਼ ਦੇ ਲੋਕਾਂ ਨੇ, ਤੁਹਾਡੀ ਇਹ ਹਾਲਤ ਸਭ ਤੋਂ ਜ਼ਿਆਦਾ ਹੱਥ, ਇਹ ਤੁਹਾਡੀ ਹਾਲਤ ਕਰਨ ਦਾ ਸਭ ਤੋਂ ਜ਼ਿਆਦਾ ਵੱਡਾ ਹੱਥ ਇਹਨਾਂ ਕੜਛੀਆਂ ਦਾ। ਇਹਨਾਂ ਕੜਛੀਆਂ ਕਰਕੇ ਅੱਜ ਤੁਹਾਡੀ ਹਾਲਤ ਇਹ ਹੋਈ ਪਈ ਆ। ਅੱਜ ਜਿਵੇਂ ਤੁਸੀਂ, ਅੱਜ ਜਿਵੇਂ ਮੈਂ ਕਹਿੰਦਾ ਵੀ ਭੁੱਖੇ ਮਰੇ ਪਏ ਹੋ, ਇਹ ਯਾਦ ਰੱਖੋ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਭੁੱਖਾ ਮਰੂਗਾ ਔਰ ਨੌਜਵਾਨ ਕੀ, ਇੱਥੋਂ ਸਾਰੀ ਦੁਨੀਆ ਭੁੱਖੀ ਮਰੂਗੀ ਇਸ ਰੋਟੀ ਤੋਂ। ਯਾਦ ਰੱਖਿਆ ਜੇ ਗੱਲ, ਕਿਉਂਕਿ ਲੋਕ ਕਹਾਣੀ ਨਹੀਂ ਸਮਝ ਰਹੇ। ਡੱਲੇਵਾਲ ਸਾਹਿਬ ਜੀ ਦੀ ਸਿਹਤ ਆ ਜਿਹੜੀ ਉਹ ਖਰਾਬ ਬਹੁਤ ਜ਼ਿਆਦਾ ਹੋ ਚੁੱਕੀ ਆ। ਹੋ ਸਕਦਾ ਰੱਬ ਨਾ ਕਰੇ ਸਵੇਰ ਤੱਕ ਖਬਰ ਮਾੜੀ ਆ ਜੇ, ਹੋ ਸਕਦਾ ਇਹ ਖਬਰ ਦੋ ਦਿਨਾਂ ਦੇ ਵਿੱਚ ਵਿੱਚ ਮਾੜੀ ਖਬਰ ਆ ਜੇ। ਉਹਦਾ ਕਾਰਨ ਕੀ ਆ ਕਿ ਇੱਕ ਜਿਹੜਾ ਕਹਿ ਲੋ ਕਿ ਹੁਣ ਵੀਡੀਓ ਪਾ ਰਹੇ ਆ ਕਿ ਸਿਹਤ ਬਿਲਕੁਲ ਨਾਜ਼ੁਕ ਹੋ ਚੁੱਕੀ ਆ, ਚਮਚਿਆਂ ਨਾਲ ਮੂੰਹ ਮੂੰਹ ਦੇ ਵਿੱਚ ਪਾਣੀ ਪਾਇਆ ਜਾ ਰਿਹਾ। ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਸ ਵਿਅਕਤੀ ਨੇ ਇੰਨਾ ਦਿਨਾਂ ਦਾ ਕੁਝ ਖਾਧਾ ਪੀਤਾ ਨਾ ਹੋਵੇ, ਬਜ਼ੁਰਗ ਵਿਅਕਤੀ ਹੋਣ, ਤੇ ਉਹਨਾਂ ਦੀ ਹਾਲਤ ਕੀ ਹੋ ਸਕਦੀ ਆ, ਤੁਸੀਂ ਆਪ ਸਿਆਣੇ ਆ। ਪਰ ਡੱਲੇਵਾਲ ਸਾਹਿਬ, ਤੁਹਾਡੀ ਹਾਲਤ ਇਹ ਦੇਸ਼ ਦੇ ਲੋਕਾਂ ਨੇ, ਤੁਹਾਡੀ ਇਹ ਹਾਲਤ ਸਭ ਤੋਂ ਜ਼ਿਆਦਾ ਹੱਥ, ਇਹ ਤੁਹਾਡੀ ਹਾਲਤ ਕਰਨ ਦਾ ਸਭ ਤੋਂ ਜ਼ਿਆਦਾ ਵੱਡਾ ਹੱਥ ਇਹਨਾਂ ਕੜਛੀਆਂ ਦਾ। ਇਹਨਾਂ ਕੜਛੀਆਂ ਕਰਕੇ ਅੱਜ ਤੁਹਾਡੀ ਹਾਲਤ ਇਹ ਹੋਈ ਪਈ ਆ। ਅੱਜ ਜਿਵੇਂ ਤੁਸੀਂ, ਅੱਜ ਜਿਵੇਂ ਮੈਂ ਕਹਿੰਦਾ ਵੀ ਭੁੱਖੇ ਮਰੇ ਪਏ ਹੋ, ਇਹ ਯਾਦ ਰੱਖੋ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਭੁੱਖਾ ਮਰੂਗਾ ਔਰ ਨੌਜਵਾਨ ਕੀ, ਇੱਥੋਂ ਸਾਰੀ ਦੁਨੀਆ ਭੁੱਖੀ ਮਰੂਗੀ ਇਸ ਰੋਟੀ ਤੋਂ। ਯਾਦ ਰੱਖਿਆ ਜੇ ਗੱਲ, ਕਿਉਂਕਿ ਲੋਕ ਕਹਾਣੀ ਨਹੀਂ ਸਮਝ ਰਹੇ ਤੁਹਾਡੀਆਂ। ਮੈਂ ਉਹ ਪੈਲੀ ਦੀ ਗੱਲ ਬਾਅਦ ਚ ਕਰੂੰਗਾ, ਉਦੋਂ ਪਹਿਲਾਂ ਮੈਂ ਪਹਿਲਾਂ ਹਾਲਤ ਵਿਖਾ ਦੇਵਾਂ ਡੱਲੇਵਾਲ ਸਾਹਿਬ ਜੀ ਦੀ। ਇਹ ਆਹ ਵੇਖੋ, ਆਹ ਚਮਚਿਆਂ ਨਾਲ ਪਾਣੀ ਪਾਇਆ ਜਾ ਰਿਹਾ ਵੇ। ਸਿਹਤ ਬਿਲਕੁਲ ਵਿਗੜੀ ਪਈ ਆ। ਦੂਜੇ ਪਾਸੇ ਮੈਂ ਤੁਹਾਨੂੰ ਵਿਖਾਉਣਾ ਇੱਕ ਕੜਛੀ, ਆਹ ਕੜਛੀ, ਇਹ ਕੜਛੀ ਵੇਖੋ ਕੀ ਕਰਦੀ ਫਿਰਦੀ ਆ। ਇਸ ਕੜਛੀ ਕੋਲ ਪਾਰਟੀ ਦਾ ਕੰਮ ਕਰਨ ਵਾਸਤੇ ਟਾਈਮ ਹੈ, ਇਸ ਕੜਛੀ ਕੋਲੇ ਵੋਟਾਂ ਮੰਗਣ ਦਾ ਸਮਾਂ ਹੈ, ਇਸ ਕੜਛੀ ਕੋਲੇ ਗੱਪ ਛੱਡਣ ਦਾ ਸਮਾਂ ਹੈ, ਇਸ ਕੜਛੀ ਕੋਲੇ ਬਾਹਰਲੇ ਸੂਬਿਆਂ 'ਚ ਜਾ ਕੇ ਪ੍ਰਚਾਰ ਕਰਨ ਦਾ ਸਮਾਂ ਹੈ, ਪਰ ਇਹ ਕੜਛੀ ਕੋਲੇ ਕਿਸਾਨ ਤੇ ਮਜ਼ਦੂਰ ਦੀ ਗੱਲ ਸੁਣਨ ਦਾ ਟਾਈਮ ਨਹੀਂ ਹੈ। ਆ ਵੇਖੋ, ਉੱਨੀ ਦਸੰਬਰ ਦੋ ਹਜ਼ਾਰ ਚੌਵੀ ਵੀਰਵਾਰ ਦੇ ਪ੍ਰੋਗਰਾਮ, ਅੱਜ ਸੀ ਨਾ ਵੀਰਵਾਰ ਭਰਾਵੋ, ਰੋਡ ਸ਼ੋਅ, ਸਮਾਂ ਸਾਢੇ ਗਿਆਰਾਂ ਵਜੇ ਸਵੇਰੇ, ਸਥਾਨ ਆਰਤੀ ਚੌਂਕ ਲੁਧਿਆਣਾ, ਸਮਾਂ ਡੇਢ ਵਜੇ ਦੁਪਹਿਰ, ਸਥਾਨ ਪਾਣੀ ਦੀ ਟੈਂਕੀ ਵਾਲਾ ਪਾਰਕ। ਆ ਚੱਕੋ ਇੱਥੇ ਇਹ ਪਟਿਆਲੇ। ਤੁਹਾਡੇ ਕੋਲ ਰੋਡ ਸ਼ੋਅ ਕਰਨ ਵਾਸਤੇ ਟਾਈਮ ਹੈ। ਤੁਸੀਂ ਇੱਕ ਪਾਸੇ ਸ਼ਹੀਦਾਂ ਨੂੰ ਆ ਵੇਖੋ, ਸ਼ਹੀਦ ਪੰਡਿਤ ਰਾਮ ਪ੍ਰਸਾਦ, ਆ ਵੇਖੋ ਸ਼ਹੀਦਾਂ ਦਾ ਜਿਹੜਾ ਇਹਨਾਂ ਨੇ ਇੱਕ ਪਾਸੇ ਆ ਲਾਏ ਇਹਨਾਂ ਨੇ, ਦੂਜੇ ਪਾਸੇ ਆ ਫਿਰਦੇ ਲੁਧਿਆਣੇ ਰੋਡ ਸ਼ੋਅ ਕਰਦੇ। ਆ ਚੈੱਕ ਕਰੋ ਟਾਈਮ। ਰੰਗ ਦੇ ਬਸੰਤੀ ਚੋਲਾ, ਰੰਗ ਦੇ ਬਸੰਤੀ ਚੋਲਾ, ਸਾਡਾ ਪੰਜਾਬ ਤੂੰ ਦੁੱਖਾਂ 'ਚ ਰੰਗਤਾ ਭਰਾਵਾ, ਤੂੰ ਸਾਡਾ ਪੰਜਾਬ ਦੁੱਖਾਂ 'ਚ ਰੰਗਤਾ। ਲੋਕ ਤੇਰੀ ਭੋਲੀ ਭਾਲੀ ਸ਼ਕਲ ਤੇ ਜਾਂਦੇ ਰਹੇ। ਮੈਂ ਲੋਕਾਂ ਨੂੰ ਪਹਿਲਾਂ ਕਿਹਾ ਸੀ, ਪਟਿਆਲੇ ਦੇ ਲੋਕਾਂ ਦਾ ਜੋਸ਼ ਤੇ ਜਜ਼ਬਾ, ਇਹ ਤੁਹਾਡੇ ਕੋਲ ਇਹ ਟਾਈਮ ਹੈ, ਪਰ ਤੁਹਾਡੇ ਕੋਲ ਤੁਹਾਡੇ ਕੋਲ ਡੱਲੇਵਾਲ ਸਾਹਿਬ ਕੋਲ ਜਾ ਕੇ ਉਹਨਾਂ ਦੀਆਂ ਮੰਗਾਂ ਪੁੱਛਣ ਦਾ ਟਾਈਮ ਨਹੀਂ ਹੈ। ਔਰ ਦੂਸਰੀ ਗੱਲ, ਲੋਕ ਕਹਿੰਦੇ ਹੁੰਦੇ ਸੀ ਕਿ ਪਾਣੀ ਚੱਪਣੀ 'ਚ ਨੱਕ ਡੋਬ ਕੇ ਮਰ ਜਾਓ। ਮੈਂ ਸਾਰੇ ਰਾਜਨੀਤਿਕ ਲੀਡਰਾਂ ਨੂੰ ਕਹਿਣਾ, ਪਰ ਨਹੀਂ, ਮੈਂ ਤੁਹਾਨੂੰ ਨਹੀਂ ਕਹਿੰਦਾ ਵੀ ਤੁਸੀਂ ਇਹ ਚੱਪਣੀ 'ਚ ਨੱਕ ਡੋਬ ਕੇ ਮਰੋ। ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਆ ਰੋਟੀਆਂ ਹੋਣਗੀਆਂ, ਇਹਨਾਂ ਰੋਟੀਆਂ ਨੂੰ ਮੂੰਹ ਤੇ ਰੱਖ ਕੇ ਖੁਦਕੁਸ਼ੀ ਕਰ ਲਓ ਭਰਾਵੋ। ਮੈਂ ਰਾਜਨੀਤਿਕ ਲੀਡਰਾਂ ਨੂੰ ਕਹਿ ਰਿਹਾ, ਤੁਹਾਡੀ ਬਦੌਲਤ। ਔਰ ਜਿਹੜੇ ਆਪਣੇ ਜਗਜੀਤ ਸਿੰਘ ਡੱਲੇਵਾਲ ਜੀ, ਮਾਫੀ ਚਾਹੁੰਦਾ ਕੋਈ ਨਾਮ ਦੇ ਵਿੱਚ ਮਿਸਟੇਕ ਹੋ ਰਹੀ ਹੋਵੇ, ਜਿਵੇਂ ਅੱਜ ਉਹ ਭੁੱਖ ਹੜਤਾਲ ਤੇ, ਜਿਹਨੂੰ ਕਹਿ ਸਕਦੇ ਕਿ ਅੱਜ ਜਿਨ੍ਹਾਂ ਨੇ ਇੰਨੇ ਦਿਨਾਂ ਤੋਂ ਰੋਟੀ ਤੱਕ ਨਹੀਂ ਖਾਧੀ, ਇਹ ਆਉਣ ਵਾਲਾ ਸਮਾਂ ਇਹ ਗੱਲ ਯਾਦ ਕਰੋਗੇ ਕਿ ਜਿਹੜੇ ਅੱਜ ਲੋਕ, ਆਮ ਲੋਕ ਸਿਰਫ ਵੋਟਾਂ ਪਾਉਣ ਵਾਸਤੇ ਹੀ ਆ, ਭਲਿਓ ਮਾਨਸੋ, ਕਿਸੇ ਟਾਈਮ ਨੂੰ ਇਹਨਾਂ ਰੋਟੀਆਂ ਤੋਂ ਤਰਸਾਂਗੇ ਆਪਾਂ। ਯਾਦ ਰੱਖੋ, ਇਹ ਗੇਮ ਸਭ ਬਿਜ਼ਨਸਮੈਨਾਂ ਦੀ ਆ। ਹੁਣ ਮੈਂ ਗੱਲ ਕਰਦਾ ਜਿਹੜੇ ਆਪਣੀ ਨਾ ਆਪਾਂ ਨੂੰ ਫੁਕਰੀ ਲੈ ਕੇ ਬੈਠੂਗੀ। ਪਹਿਲਾਂ ਤਾਂ ਮੈਂ ਗੱਲ ਇਹ ਕਰਾਂ ਕਿ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਇਹ ਆ ਕਿ ਆਪਣੇ ਕੋਲ ਪੈਲੀਆਂ, ਆਪਣੇ ਕੋਲ ਪੈਸਾ, ਆਪਾਂ ਨੂੰ ਕੀ ਕਰਨ ਦੀ ਲੋੜ ਆ। ਪਰ ਇੱਕ ਗੱਲ ਯਾਦ ਰੱਖੋ ਜੇ, ਤੁਹਾਡਾ ਜਿਹੜਾ ਪੰਜ ਦਰਿਆਵਾਂ ਦੀ ਧਰਤੀ, ਜਦੋਂ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ ਤੁਹਾਡੇ ਖੇਤਾਂ ਨੂੰ, ਉਦੋਂ ਤੁਹਾਨੂੰ ਪਾਣੀ ਨਹੀਂ ਮਿਲਦਾ। ਯਾਦ ਰੱਖੋ, ਮਜ਼ਦੂਰ ਔਰ ਕਿਸਾਨ, ਮਜ਼ਦੂਰ ਤਾਂ ਹੁਣ ਵੀ ਔਖਾ ਹੀ ਚੱਲ ਰਿਹਾ, ਪਹਿਲਾਂ ਵੀ ਔਖਾ ਸੀ ਤੇ ਗਾਂਹ ਵੀ ਉਹਦਾ ਟਾਈਮ ਔਖਾ ਹੀ ਆ। ਉਹਦੀ ਤਾਂ ਕਦੇ ਨਾ ਰੱਬ ਨੇ ਮੰਨੀ ਆ, ਨਾ ਸਰਕਾਰ ਨੇ ਮੰਨੀ ਆ, ਨਾ ਕਦੇ ਮੌਸਮ ਨੇ ਮੰਨੀ ਆ। ਮਜ਼ਦੂਰ ਦੀ ਹਾਲਤ ਇਹੋ ਜਿਹੀ ਆ ਕਿ ਨਾ ਉਹਦਾ ਰੱਬ ਬਣਦਾ, ਨਾ ਮਜ਼ਦੂਰ ਦਾ ਸਰਕਾਰ ਬਣਦੀ ਆ, ਨਾ ਮਜ਼ਦੂਰ ਦਾ ਜਿਹੜਾ ਕਹਿ ਲੋ ਮੌਸਮ ਬਣਦਾ। ਉਹ ਵੀ ਮੈਂ ਤੁਹਾਨੂੰ ਬਾਅਦ ਚ ਦੱਸੂਗਾ। ਤੁਸੀਂ ਪੰਜ ਦਰਿਆਵਾਂ ਦੀ ਧਰਤੀ ਹੋਵੇ ਤੇ ਤੁਹਾਡੀਆਂ ਫਸਲਾਂ ਨੂੰ ਜਦੋਂ ਪਾਣੀ ਦੀ ਲੋੜ ਹੋਵੇ, ਤੁਹਾਨੂੰ ਪਾਣੀ ਨਾ ਮਿਲੇ, ਨੰਬਰ ਇੱਕ। ਦੂਜੀ ਗੱਲ ਤੇ ਆਓ, ਤੁਹਾਡੇ ਫਸਲਾਂ ਨੂੰ ਡੀਏਪੀ ਦੀ ਲੋੜ ਹੋਵੇ, ਤੁਹਾਨੂੰ ਡੀਏਪੀ ਨਾ ਮਿਲਦੀ ਹੋਵੇ, ਤੁਹਾਡੀਆਂ ਫਸਲਾਂ ਔਖੀਆਂ ਸੌਖੀਆਂ ਪੱਕ ਜਾਣ, ਤੁਸੀਂ ਮੰਡੀਆਂ ਦੇ ਵਿੱਚ ਰੱਖ ਦਿੰਦੇ ਆ ਔਰ ਉਹ ਮੰਡੀਆਂ ਦੇ ਵਿੱਚ ਫਸਲਾਂ ਬਰਬਾਦ ਹੁੰਦੀਆਂ ਤੁਹਾਡੀਆਂ। ਉਹਦਾ ਮਤਲਬ ਕੀ ਆ ਕਿ ਤੁਹਾਨੂੰ ਕਿਸਾਨੀ ਤੇ ਖੱਜਲ ਖੁਆਰ ਕਰਨਾ ਤਾਂ ਕਿ ਤੁਸੀਂ ਕਿਸਾਨੀ ਵੱਲ ਝਾਕੋ ਤੱਕ ਨਾ। ਔਰ ਅੱਜ ਸੱਤਰ ਸੱਤਰ ਕਿੱਲਿਆਂ ਵਾਲੇ ਇਹ ਕਹਿੰਦੇ ਆ ਕਿ ਸਾਡੇ ਪੱਲੇ ਕੱਖ ਨਹੀਂ, ਔਰ ਦੋ ਕਿੱਲਿਆਂ ਵਾਲੇ ਦੀ ਤਾਂ ਗੱਲ ਹੀ ਛੱਡ ਦੋ, ਪੰਜ ਕਿੱਲਿਆਂ ਵਾਲੇ ਦੀ ਤਾਂ ਗੱਲ ਹੀ ਛੱਡ ਦੋ। ਅੱਜ ਪੰਜਾਹ ਪੰਜਾਹ ਕਿੱਲਿਆਂ ਵਾਲਾ ਇਹ ਗੱਲ ਕਹਿੰਦਾ ਕਿ ਮਰ ਗਏ ਓਏ, ਮਰ ਗਏ ਓਏ, ਮਰ ਗਏ ਓਏ। ਉਹਦਾ ਬਾਈ ਜੀ ਕਾਰਨ ਆ ਕਿ ਤੁਹਾਡੇ ਕੋਲ ਤੁਹਾਡੇ ਤੇ ਬਿਜ਼ਨਸਮੈਨ ਮੁਗਣੀ ਮਾਰਨ ਨੂੰ ਫਿਰਦੇ ਆ। ਜਿਵੇਂ ਸੱਪ ਨਾਗ ਵੱਲ ਮਾਰਦਾ, ਉਵੇਂ ਤੁਹਾਡੀਆਂ ਫਸਲਾਂ ਤੇ ਨਾਗ ਵਾਲ ਵੱਜਣੇ ਆ। ਯਾਦ ਰੱਖੋ ਜੇ, ਬੈਠੇ ਰਹੋ ਘਰਾਂ ਦੇ ਵਿੱਚ ਔਰ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ ਜੇ। ਬੈਠੇ ਰਹੋ ਜੇ ਰਜਾਈਆਂ ਦੇ ਵਿੱਚ, ਰਜਾਈਆਂ ਚੋਂ ਬਾਹਰ ਨਾ ਨਿਕਲੋ ਜੇ। ਬਸ ਰਜਾਈਆਂ 'ਚ ਬਹਿ ਕੇ ਐਂ ਕਰੀ ਜਾਓ ਜੇ, ਹੋਰ ਅੱਗੋਂ ਕੁਛ ਨਾ ਕਰਿਆ ਜੇ। ਔਰ ਦੂਸਰੀ ਗੱਲ ਮੈਂ ਭਗਵੰਤ ਮਾਨ ਜੀ ਤੁਹਾਨੂੰ ਕਹਿਣਾ, ਪੰਜਾਬ ਦੇ ਲੋਕਾਂ ਨੇ, ਔਰ ਤੁਸੀਂ ਇੱਕ ਚੀਜ਼ ਇਹ ਨੋਟ ਕਰੋ, ਜਿਹੜੇ ਇਸ ਰੋਟੀ ਨੂੰ ਪੈਦਾ ਕਰਦੇ ਆ, ਸ਼ਹਿਰਾਂ ਵਾਲੇ ਧਿਆਨ ਨਾਲ ਗੱਲ ਸੁਣ ਲਓ ਜੇ। ਤੁਸੀਂ ਹਰ ਵਾਰ ਇਹ ਕਹਿੰਦੇ ਆ ਕਿ ਜੀ ਐਵੇਂ ਕੋਈ ਧਰਨਾ ਲਾ ਕੇ ਬਹਿ ਜਾਂਦਾ। ਮਜ਼ਦੂਰ ਉਦੋਂ ਧਰਨਾ ਲਾਉਂਦਾ ਜਦੋਂ ਕੋਈ ਉਹਦੀ ਸੁਣਵਾਈ ਨਾ ਹੋਵੇ। ਮਜ਼ਦੂਰ ਦੇ ਧਰਨੇ ਨੂੰ ਤਾਂ ਪੁਲਿਸ ਵੀ ਆ ਕੇ ਛੇਤੀ ਚੁਕਾ ਦਿੰਦੀ ਹੈ ਤੇ ਸਰਕਾਰ ਮਜ਼ਦੂਰ ਦੇ ਧਰਨੇ ਵੱਲ ਝਾਕਦੀ ਨਹੀਂ। ਔਰ ਦੂਸਰਾ, ਜਦੋਂ ਕਿਸਾਨਾਂ ਦਾ ਧਰਨਾ ਹੁੰਦਾ, ਤੁਸੀਂ ਕਹਿੰਦੇ ਆ ਐਵੇਂ ਲਾ ਕੇ ਬਹਿ ਜਾਂਦੇ ਆ। ਯਾਦ ਰੱਖੋ ਜੇ, ਜਿੰਨਾ ਚਿਰ ਪ੍ਰੈਸ਼ਰ ਗਰੁੱਪ ਹੁੰਦੇ ਆ, ਉਹਨਾਂ ਜਿੰਨਾ ਚਿਰ ਇਹ ਧਰਨੇ ਲੱਗਦੇ ਆ, ਓਨਾ ਚਿਰ ਲੋਕ ਘਰਾਂ ਦੇ ਵਿੱਚ ਬੈਠੇ ਆ, ਨਹੀਂ ਤਾਂ ਰਾਜਨੀਤਿਕ ਲੀਡਰ ਤੇ ਇਹ ਜਿਹੜੇ ਕਹਿ ਲੋ, ਜੇਕਰ ਧਰਨੇ ਨਾ ਲੱਗਣ ਤੇ ਇਹਨਾਂ ਇਹ ਜੰਗਲ ਹੈ, ਇਸ ਟਾਈਮ ਆਪਾਂ ਜੰਗਲ ਦੇ ਵਿੱਚ ਰਹਿ ਰਹੇ ਆ, ਤੇ ਜੇਕਰ ਇਹ ਜਾਲ ਨਾ ਹੋਣ, ਧਰਨੇ ਵਾਲੇ ਜਾਲ ਹੈ ਇੱਕ, ਤੇ ਫਿਰ ਜਿਹੜੇ ਇਹ ਜਾਲਾਂ ਤੋਂ ਡਰਦੇ ਆ। ਜਿਸ ਦਿਨ ਜਾਲ ਨਾ ਹੋਏ, ਤੁਸੀਂ ਜਾਲਾਂ ਦੇ ਵਿਰੁੱਧ ਹੋ ਰਹੇ ਆ, ਖੁਦ ਤੁਸੀਂ ਜਾਲਾਂ ਨੂੰ ਪਾੜੀ ਜਾਂਦੇ ਆ। ਜਿਸ ਦਿਨ ਇਹ ਜਾਲ ਪਾੜੇ ਗਏ, ਯਾਦ ਰੱਖੋ ਜੇ, ਇਹ ਕਹਾਣੀਆਂ ਹੀ ਆ ਕਿ ਸ਼ੇਰ ਦਰਖਤ ਤੇ ਨਹੀਂ ਚੜਦਾ।
ਸ਼ੇਰ ਸਾਰੇ ਕਾਸੇ ਤੇ ਚੜ ਜਾਂਦਾ ਭਰਾਵੋ, ਦਰਖਤ ਦਰੁਖਤ ਤਾਂ ਛੱਡ ਦਿਓ, ਉਹਨਾਂ ਨੇ ਕਮਰਿਆਂ ਤੇ ਚੜ ਜਾਂਦਾ, ਵੀਡੀਓ ਆਉਂਦੀਆਂ ਕੋਠਿਆਂ ਤੇ ਚੜ ਜਾਂਦਾ। ਇਹ ਜੰਗਲ ਦੇ ਵਿੱਚ ਰਹਿੰਦੇ ਆਪਾਂ। ਇਹ ਸ਼ੇਰ ਤੇ ਸ਼ੇਰਾਂ ਦੇ ਰਿਸ਼ਤੇਦਾਰ ਲੂੰਬੜ ਗਿੱਦੜ ਜਿਹੜੇ ਸਾਰੇ ਦੇ ਸਾਰੇ ਚਾਰ ਲੱਤਾਂ ਵਾਲੇ, ਇਹ ਆਪਾਂ ਨੂੰ ਨੱਪ ਕੇ ਰੱਖ ਦੇਣਗੇ ਘਰਾਂ 'ਚ ਬੈਠਿਆਂ ਨੂੰ। ਯਾਦ ਰੱਖੋ, ਜਾਗੋ ਇਹਨਾਂ ਚੀਜ਼ਾਂ ਤੋਂ। ਔਰ ਹੁਣ ਮੈਂ ਭਗਵੰਤ ਮਾਨ ਜੀ ਤੁਹਾਨੂੰ ਕਹਿਣਾ, ਸਭ ਤੋਂ ਵੱਡੀ ਗੱਲ ਇਹ ਆ ਕਿ ਤੁਹਾਨੂੰ ਇਹ ਤੁਸੀਂ ਹੈਗੇ ਸਾਡੇ ਪੰਜਾਬ ਦੇ, ਤੁਹਾਡੇ ਤੇ ਲੋਕਾਂ ਨੂੰ ਮਾਣ ਹੁੰਦਾ ਕਿ ਸਾਡਾ ਕੋਈ ਨਵਾਂ ਮੁੱਖ ਮੰਤਰੀ ਆਊਗਾ, ਕੁਝ ਪੰਜਾਬ ਵਾਸਤੇ ਕੁਝ ਕਰੂਗਾ। ਪਰ ਕੜਛੀ ਕਿਉਂ ਕਹਿ ਰਿਹਾ ਕਿ ਜਿਹੜੀ ਵੀ ਕੜਛੀ ਇਸ ਪੰਜਾਬ ਤੇ ਆਈ, ਇਸ ਦੇਸ਼ ਤੇ ਆਈ ਆ, ਉਸ ਕੜਛੀ ਨੇ ਪੰਜਾਬ ਨੂੰ ਖਾਲੀ ਕੀਤਾ। ਪਰ ਮੈਂ ਕਈ ਵਾਰ ਕਿਹਾ, ਇਤਿਹਾਸ ਗਵਾਹ, ਜਿੱਥੇ ਜਿੱਥੇ ਪਤੀਲੀ ਖਾਲੀ ਨੂੰ ਮਾਂਜਿਆ ਜਾਊਗਾ, ਜਿੱਥੇ ਪੰਜਾਬ ਦੇ ਲੋਕਾਂ ਨੂੰ ਸਿੱਟਿਆ ਜਾਊਗਾ, ਯਾਦ ਰੱਖੋ ਮਹਾਰਾਜ ਜੀ, ਉੱਥੇ ਹੀ ਇਸ ਕੜਛੀ ਨੂੰ ਮਾਂਜਿਆ ਜਾਊਗਾ। ਜਿੱਥੇ ਬਾਟੀ ਨੂੰ ਮਾਂਜਿਆ ਜਾਂਦਾ, ਉੱਥੇ ਚਮਚੇ ਨੂੰ ਮਾਂਜਿਆ ਜਾਂਦਾ। ਖੈਰ ਅੱਜ ਕੱਲ ਚਮਚੇ ਨੂੰ ਕੋਈ ਨਹੀਂ ਮਾਂਜਦਾ, ਕਿਉਂਕਿ ਚਮਚੇ ਅੱਜ ਕੱਲ ਪਲਾਸਟਿਕ ਦੇ ਆ ਗਏ, ਅਗਲਾ ਬਾਹਰ ਸਿੱਟ ਆਉਂਦਾ। ਤੇ ਭਰਾਵੋ ਬੇਨਤੀ ਆ, ਤੁਸੀਂ ਕਿਸਾਨੀ ਦੀ ਗੱਲ ਕਰੋ, ਮਜ਼ਦੂਰੀ ਦੀ ਗੱਲ ਕਰੋ, ਤੁਸੀਂ ਪਾਸੇ ਹੋ ਗਏ ਆ। ਤੁਹਾਨੂੰ ਪਾਰਟੀ ਜ਼ਰੂਰੀ ਹੋ ਗਈ ਆ, ਤੁਹਾਨੂੰ ਵੋਟ ਜ਼ਰੂਰੀ ਹੋ ਗਈ ਆ, ਪਰ ਤੁਹਾਨੂੰ ਜ਼ਰੂਰੀ ਕਿਸਾਨੀ ਤੇ ਮਜ਼ਦੂਰੀ ਰਹੀ ਨਹੀਂ। ਮਜ਼ਦੂਰ ਮੈਂ ਕਹਿੰਦਾ ਇਹਦੇ ਕੋਲ ਵਿਚਾਰੇ ਕੋਲ ਖਰਚਾ ਨਹੀਂ ਹੁੰਦਾ। ਦੋ ਦਿਨ ਇਹ ਹੜਤਾਲ ਕਰਦੇ ਦੇਸ਼ ਦੇ ਵਿੱਚ, ਦਸ ਦਿਨ ਹੜਤਾਲ ਕਰਦੇ ਤਾਂ ਦੁਨੀਆ ਉਥਲ ਪੁਥਲ ਹੋ ਜੂਗੀ ਦੇਸ਼ ਦੀ। ਔਰ ਕਿਸਾਨ ਜਿਹੜਾ ਇਹ ਤੁਹਾਡੇ ਤੁਹਾਡੇ ਵਾਸਤੇ ਕੀ ਮਤਲਬ ਕੰਮ ਹਰ ਕੋਈ ਆਪਦੇ ਵਾਸਤੇ ਕਰਦਾ। ਹੁਣ ਭਗਵੰਤ ਮਾਨ ਮੁੱਖ ਮੰਤਰੀ ਕਿਹੜਾ ਲੋਕਾਂ ਵਾਸਤੇ ਬਣੇ? ਜੇ ਲੋਕਾਂ ਵਾਸਤੇ ਬਣਿਆ ਤਾਂ ਲੋਕਾਂ ਧੀਆਂ ਪੁੱਤ ਘਟਾਉਣੇ ਸੀ, ਲੋਕਾਂ ਤੇ ਲਾਠੀ ਚਾਰਜ ਕਰਾਉਣਾ ਸੀ, ਲੋਕਾਂ ਦੇ ਧਰਨੇ ਲੱਗਣ ਦੇਣੇ ਸੀ। ਜਿਸ ਦਿਨ ਇਹ ਫਸਲਾਂ ਬਹੁਤ ਚੰਗੀਆਂ ਹੋਣਗੀਆਂ ਆਉਣ ਵਾਲੇ ਸਮਿਆਂ ਦੇ ਵਿੱਚ, ਪਰ ਹੋਣੀਆਂ ਬਿਜ਼ਨਸਮੈਨਾਂ ਦੀਆਂ, ਤੁਹਾਡੇ ਕੋਲ ਕੱਖ ਨਹੀਂ ਹੋਣਾ। ਤੁਹਾਡੇ ਕੋਲੋਂ ਤਾਂ ਮੱਲੋ ਜੋਰੀ ਵਕਾਉਣਗੇ, ਤੁਹਾਨੂੰ ਤੰਗ ਕਰਨਗੇ, ਪਰੇਸ਼ਾਨ ਕਰਨਗੇ, ਤੁਹਾਨੂੰ ਦੱਸਣਾ ਤੱਕ ਨਹੀਂ ਵੀ ਹੋਈ ਕੀ ਜਾਂਦਾ। ਤੇ ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ, ਸਦਾ ਨਹੀਂ ਰਹਿੰਦੇ ਹਾਲਾਤ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਜਾੜ ਦੇਣਗੇ। ਸਾਡੇ ਪੰਜਾਬ ਦਾ ਦੋ ਸਾਲ ਪਏ ਆ, ਛੱਡ ਦੇ ਪਾਰਟੀ ਪੂਲਟੀ ਦਾ ਖਹਿੜਾ, ਉਹਨਾਂ ਨੂੰ ਜਿਵੇਂ ਮਰਜ਼ੀ ਕਹੀ ਜਾ।
ਉਹ ਰਿਮੋਟ ਆ ਭਾਵੇਂ ਤੇਰੇ, ਉਹ ਜਿਵੇਂ ਬਟਨ ਨੱਪਦੇ ਆ ਤੂੰ ਉਵੇਂ ਕੰਮ ਕਰਦਾ। ਪਰ ਮੈਂ ਇੱਕ ਗੱਲ ਇਹ ਕਹੂੰਗਾ ਕਿ ਮਾਨ ਸਾਹਿਬ, ਪੰਜਾਬ ਦੇ ਲੋਕਾਂ ਵਾਸਤੇ ਹੁਣ ਕੁਝ ਸੋਚ ਲਓ, ਲੋਕਾਂ ਵਾਸਤੇ ਸੋਚ ਲਓ, ਉੱਥੇ ਜਾ ਕੇ ਬੈਠੋ। ਰਹੀ ਗੱਲ ਡੱਲੇਵਾਲ ਸਾਹਿਬ ਜੀ ਤੁਹਾਡੀ, ਕਿਸੇ ਨੂੰ ਕੋਈ ਘਾਟਾ ਨਹੀਂ ਪੈਣਾ। ਘਾਟਾ ਪੈਣਾ ਤਾਂ ਸਰਕਾਰ ਨੂੰ ਜਿਹੜਾ ਕਹਿ ਲਓ ਕੋਈ ਘਾਟਾ ਨਹੀਂ ਪੈਣਾ, ਲੋਕਾਂ ਨੂੰ ਕੋਈ ਘਾਟਾ ਨਹੀਂ ਪੈਣਾ। ਘਾਟਾ ਉਹਨਾਂ ਨੂੰ ਪਊਗਾ ਜਿਹੜੇ ਦੇਸ਼ ਬਾਰੇ ਸੋਚਦੇ ਆ, ਘਾਟਾ ਉਹਨਾਂ ਨੂੰ ਪਊ ਜਿਹੜਾ ਕਿਸਾਨੀ ਬਾਰੇ ਸੋਚਦਾ, ਘਾਟਾ ਉਹਨਾਂ ਨੂੰ ਪਊ ਜਿਹੜਾ ਮਜ਼ਦੂਰੀ ਬਾਰੇ ਸੋਚਦਾ, ਘਾਟਾ ਉਹਨਾਂ ਨੂੰ ਪਊ ਜਿਹੜੇ ਲੋਕ ਸਰਕਾਰ ਦੇ ਖਿਲਾਫ ਬਹਿੰਦੇ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ ਬਹਿੰਦੇ ਆ। ਪਰ ਸਰਕਾਰ ਦਾ ਤਾਂ ਬੈਨੀਫਿਟ ਹੀ ਆ। ਸਰਕਾਰ ਨੂੰ ਅੱਖਾਂ ਜਿਹੜੇ ਕਹਿ ਲਓ ਅੱਖਾਂ ਕੱਢਣ ਵਾਲੇ, ਸਰਕਾਰ ਨੂੰ ਅੱਖਾਂ ਕੱਢਣ ਵਾਲੇ ਜੇਕਰ ਆਪ ਹੀ ਭੁੱਖ ਹੜਤਾਲ ਕਰਕੇ ਮਰਨ ਵਰਤ ਤੇ ਬੈਠ ਜਾਣਗੇ ਤਾਂ ਐਦੂ ਉੱਤੇ ਉਹਨਾਂ ਦੇ ਵਾਸਤੇ ਖੁਸ਼ੀ ਦੀ ਗੱਲ ਕੀ ਆ? ਕਿੱਥੇ ਤਾਂ ਤੁਸੀਂ ਉਹਨਾਂ ਨੂੰ ਮਰਨ ਵਰਤ ਤੇ ਬਿਠਾ ਸਕਦੇ ਸੀ, ਕਿੱਥੇ ਉਹਨਾਂ ਦੇ ਤੁਸੀਂ ਨਾਸੀ ਧੂਆਂ ਲਿਆਉਣ ਵਾਲੇ ਆ, ਤੇ ਜਿਹੜੇ ਨਾਸੀ ਧੂਆਂ ਦੇਣ ਵਾਲੇ ਸਰਕਾਰ ਦੇ, ਉਹ ਖੁਦ ਦੁਖੀ ਹੋ ਕੇ ਦੁਨੀਆ ਛੱਡਣਗੇ ਤਾਂ ਸਰਕਾਰ ਨੂੰ ਇਹ ਨਾਲ ਘਾਟਾ ਨਹੀਂ। ਸਰਕਾਰ ਨੂੰ ਜੇਕਰ ਸੱਚੇ ਬੰਦਿਆਂ ਦੀ ਕਦਰ ਹੁੰਦੀ, ਜੇਕਰ ਇਹਨਾਂ ਨੂੰ ਲੋਕਾਂ ਦੀ ਕਦਰ ਹੁੰਦੀ, ਤਾਂ ਕਿਸੇ ਨੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਿਆ ਨਹੀਂ ਕਰਨਾ ਸੀ। ਇਹ ਉਹ ਲੋਕ ਆ ਜਿਨ੍ਹਾਂ ਨੂੰ ਕੁਰਸੀਆਂ ਪਿਆਰੀਆਂ, ਤੁਹਾਡੇ ਘਰ ਨਹੀਂ ਪਿਆਰੇ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਨਹੀਂ ਪਿਆਰੀਆਂ, ਇਹਨਾਂ ਨੂੰ ਸਿਰਫ ਕੁਰਸੀਆਂ ਪਿਆਰੀਆਂ। ਇਹਨਾਂ ਨੂੰ ਜੇਕਰ ਕੋਈ ਇਹ ਕਹੂਗਾ ਕਿ ਚੱਕੋ ਕੁਰਸੀ, ਕਰ ਦੋ ਪੰਜਾਬ ਨੂੰ ਬਰਬਾਦ, ਕਰੀ ਜਾਂਦੇ ਕਿ ਨਹੀਂ ਕਰੀ ਜਾਂਦੇ? ਇਸ ਕਰਕੇ ਬੇਨਤੀ ਆ ਭਰਾਵੋ, ਅਸਲ ਮੈਨੇ ਤਾਂ ਬਾਜੀ ਹੱਥੋਂ ਗਈ, ਹੁਣ ਤਾਂ ਡੱਲੇਵਾਲ ਸਾਹਿਬ ਜੀ ਦੀ ਹਾਲਤ ਜਮਾ ਵਿਗੜ ਚੁੱਕੀ ਆ। ਪਰ ਭਗਵੰਤ ਮਾਨ ਜੀ, ਲੋਕਾਂ ਨੂੰ ਤੁਸੀਂ ਸਾਬਤ ਕਰਤਾ ਕਿ ਜਿਹੜੇ ਦੇਸ਼ ਪੰਜਾਬ ਦੀ ਗੱਲ ਕਰਦੇ ਹੋਣ, ਲੋਕਾਂ ਦੀ ਗੱਲ ਕਰਦੇ ਹੋਣ, ਉਹਨਾਂ ਦੀ ਕਦਰ ਨਾ ਤਾਂ ਅੰਗਰੇਜ਼ਾਂ ਨੇ ਕੀਤੀ ਸੀ, ਨਾ ਜਨਰਲ ਅਡਾਇਰ ਨੇ ਕੀਤੀ ਸੀ, ਨਾ ਹੀ ਜਿਹੜੀ ਕਦਰ ਆ ਉਹ ਤੁਹਾਡੀ ਸਰਕਾਰ ਨੇ ਕੀਤੀ। ਇੱਥੋਂ ਪਤਾ ਇਹ ਲੱਗਦਾ ਕਿ ਜਿੰਨੀ ਪਾਵਰ ਜਿੰਨੀ ਪਾਵਰ ਅੰਗਰੇਜ਼ਾਂ ਕੋਲ ਸੀ, ਉਹਨਾਂ ਨੇ ਉਹ ਪਾਵਰ ਵਰਤੀ ਤੇ ਉਹ ਪਾਵਰ ਵਰਤ ਕੇ ਜੋ ਕੀਤਾ ਤੁਹਾਨੂੰ ਪਤਾ, ਮੇਰੇ ਨਾਲੋਂ ਜ਼ਿਆਦਾ ਜਾਣਦੇ ਆ, ਐਮਪੀ ਰਹੇ ਆ ਦੋ ਵਾਰ ਦੇ, ਮੁੱਖ ਮੰਤਰੀ ਰਹੇ ਹਾਂ। ਔਰ ਦੂਸਰੀ ਸਭ ਤੋਂ ਵੱਡੀ ਗੱਲ, ਰਾਜਿਆਂ ਕੋਲ ਪਾਵਰ ਹੁੰਦੀ ਸੀ ਫਾਂਸੀਆਂ ਦੇਣ ਦੀ, ਰਾਜਿਆਂ ਕੋਲ ਪਾਵਰ ਹੁੰਦੀ ਸੀ, ਜਿਹੜਾ ਰਾਜੇ ਨੂੰ ਮਾੜਾ ਮੋਟਾ ਵੀ ਗਲਤ ਆਂਦਾ ਸੀ ਤਾਂ ਉਹ ਰਾਜੇ ਨੂੰ ਪਤਾ ਲੱਗਿਆ ਵੀ ਮੇਰੇ ਬਾਰੇ ਨੇ ਕੋਈ ਗੱਲ ਗਲਤ ਕੀਤੀ ਆ, ਉਹ ਕੁਛ ਨਹੀਂ ਵੇਂਹਦੇ ਸੀ ਕਿ ਬੰਦਾ ਗਰੀਬ ਆ, ਸੱਚਾ ਕਿ ਦੇਸ਼ ਪਰਜਾ ਬਾਰੇ ਸੋਚਦਾ। ਉਹ ਕਾਲੇ ਉਹ ਜਿਹੜਾ ਕਹਿ ਲੋ ਜੇਲ੍ਹਾਂ 'ਚ, ਚੱਕੀਆਂ 'ਚ ਫਾਂਸੀਆਂ ਦੇਣ ਤੱਕ ਦੀ ਪਾਵਰ ਹੁੰਦੀ ਸੀ, ਉਹ ਦਿੰਦੇ ਸੀ। ਅੱਜ ਤੁਹਾਡੇ ਕੋਲ ਪਾਵਰ ਆ ਪਰਚੇ ਦੇਣ ਦੀ, ਤੁਸੀਂ ਪਰਚੇ ਦਿੰਦੇ ਹੋ, ਤੁਸੀਂ ਖੁਦ ਚਾਹੁੰਦੇ ਆ। ਜਦੋਂ ਬਾਈ ਜੀ ਬਾਗ ਦੇ ਮਾਲੀ ਬੇਈਮਾਨ ਹੋਣ, ਉਸ ਟਾਈਮ ਤੇ ਇਹ ਗੱਲ ਯਾਦ ਰੱਖੋ, ਬਾਗ ਨੂੰ ਫਲ ਤਾਂ ਦੂਰ ਦੀ ਗੱਲ, ਉਹਨੂੰ ਪੱਤੇ ਤੱਕ ਨਹੀਂ ਲੱਗ ਸਕਦੇ। ਤੇ ਤੁਸੀਂ ਪੱਤਾ ਤੋੜ ਤੋੜ ਵੇਚੀ ਜਾਂਦੇ ਆ। ਪੱਤੇ ਤੋੜ ਕੇ ਵੇਚਦੇ ਸਾਨੂੰ ਕੋਈ ਦਿੱਕਤ ਨਹੀਂ ਸੀ, ਪਰ ਤੁਸੀਂ ਉਹਦੀਆਂ ਜੜਾਂ ਦੇ ਵਿੱਚ ਇਹੋ ਜਿਹੀ ਦਵਾਈ ਪਾ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੱਤੇ ਹੋਏ ਵੀ ਤਾਂ ਉਹ ਪੱਤੇ ਆਪਣੇ ਆਪ ਲੱਗਦੇ ਸਾਰ ਸੁੱਕ ਜਾਣਗੇ। ਉਸ ਹਾਲਾਤਾਂ 'ਚ ਸਾਡਾ ਪੰਜਾਬ ਨੂੰ ਕੀਤਾ ਹੋਇਆ ਤੁਸੀਂ। ਜਦੋਂ ਇਹ ਪੰਜਾਬ ਦੇ ਲੋਕ ਜਿਹੜੇ ਬੱਚੇ ਜੰਮਣਗੇ, ਉਹਨਾਂ ਦੇ ਸਿਰ ਤੇ ਕਰਜ਼ਾ ਹੋਇਆ ਤਾਂ ਉਹਨਾਂ ਨੇ ਭੁੱਖੇ ਭੁੱਖੇ ਹੀ ਮਰ ਜਾਣਾ, ਉਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ। ਇਸ ਗੱਲ ਯਾਦ ਰੱਖੋ, ਇਹ ਕੜਛੀਆਂ ਸਾਡੀਆਂ ਮਿੱਤ ਨਹੀਂ ਹੋਈਆਂ। ਕੜਛੀ ਹਮੇਸ਼ਾ ਕੜਾਈ ਨੂੰ, ਕੁੱਕਰ ਨੂੰ, ਪਤੀਲੀ ਨੂੰ ਖਾਲੀ ਕਰਨ ਵਾਸਤੇ ਲਈ ਜਾਂਦੀ ਆ, ਤੇ ਲੋਕਾਂ ਨੇ ਇਹ ਕੜਛੀ ਨੂੰ ਪੰਜਾਬ ਤੇ ਬਹਾ ਕੇ ਰੱਖਤਾ ਕੁਰਸੀ ਤੇ। ਨਾ ਕੋਈ ਸਾਡਾ ਹੋਇਆ, ਨਾ ਕੋਈ ਸਾਡਾ ਹੋਊਗਾ। ਜੇਕਰ ਪੰਜਾਬ ਦੇ ਲੋਕਾਂ ਦਾ ਫਿਕਰ ਹੁੰਦਾ, ਪੰਜਾਬ ਦੇ ਲੋਕ ਰੁਲਦੇ ਨਾ। ਡੱਲੇਵਾਲ ਸਾਹਿਬ ਜੀ, ਸਰਕਾਰ ਨੂੰ ਕੋਈ ਪਰਵਾਹ ਨਹੀਂ, ਲੋਕ ਪਹੁੰਚ ਜਾਣਗੇ ਉੱਥੇ, ਲੋਕ ਇਕੱਠ ਕਰ ਲੈਣਗੇ, ਪਰ ਲੋਕਾਂ ਦੇ ਨਾਲ ਮੰਗਾਂ ਪੂਰੀਆਂ ਵਾਕਾ ਨਹੀਂ ਹੋਣੀਆਂ, ਕਿਉਂਕਿ ਇਹ ਇਹਨਾਂ ਕੋਲ ਬਹੁਤ ਕੁਛ ਆ, ਸਾਡੇ ਕੋਲ ਕੁਛ ਨਹੀਂ। ਸਾਡਾ ਤਾਂ ਪੰਜਾਬ ਦਾ ਮੰਤਰੀ ਵੀ ਸਾਡੀ ਗੱਲ ਨਹੀਂ ਕਰਦਾ, ਸਾਡੇ ਪੰਜਾਬ ਦੇ ਅਫਸਰ ਵੀ ਪੰਜਾਬ ਦੀ ਗੱਲ ਨਹੀਂ ਕਰਦੇ, ਔਰ ਪੰਜਾਬ ਦਾ ਐਮਐਲਏ ਵੀ ਪੰਜਾਬ ਦੀ ਗੱਲ ਨਹੀਂ ਕਰਦਾ, ਪੰਜਾਬ ਦਾ ਮੰਤਰੀ, ਮੁੱਖ ਮੰਤਰੀ ਤੱਕ ਵੀ ਪੰਜਾਬ ਦੀ ਗੱਲ ਨਹੀਂ ਕਰਦਾ, ਪੰਜਾਬ ਦਾ ਐਮਪੀ ਪੰਜਾਬ ਦੀ ਗੱਲ ਨਹੀਂ ਕਰਦਾ, ਪੰਜਾਬ ਦਾ ਰਾਜ ਸਭਾ ਮੈਂਬਰ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂਬਰ ਤੋਂ ਲੈ ਕੇ ਵੱਡੀਆਂ ਵੱਡੀਆਂ ਪੋਸਟਾਂ ਤੱਕ ਪੰਜਾਬ ਦੀ ਪਰਵਾਹ ਨਹੀਂ ਕਰਦੇ, ਤਾਂ ਆਪਣੀ ਪਰਵਾਹ ਕਿਹਨੇ ਕਰਨੀ ਹੈ? ਗੱਲਾਂ ਸੱਚੀਆਂ, ਜੇਕਰ ਭਾਈ ਗਲਤ ਹੋਣ, ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਿਰ ਤੋਂ ਕਹੂੰਗਾ ਕਿ ਜੇਕਰ ਸਰਕਾਰ ਦੀ ਨਾਸਾਂ ਧੂਆਂ ਲਿਆਉਣ ਵਾਲੇ ਮਰਨ ਵਰਤ ਤੇ ਬੈਠ ਗਏ, ਤਾਂ ਸਰਕਾਰ ਨੂੰ ਐਦੋਂ ਉੱਤੇ ਕੋਈ ਵੱਡੀ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਸਰਕਾਰ ਵਾਸਤੇ। ਬਾਕੀ ਭਾਈ ਮੇਰੀ ਸੋਚਣੀ, ਹੋ ਸਕਦਾ ਸੋਚਣੀ ਗਲਤ ਹੋਵੇ, ਪਰ ਮੈਨੂੰ ਤੇ ਇਹ ਲੱਗਦਾ ਵੀ ਇਹ ਸਰਕਾਰ, ਕਿਉਂਕਿ ਸਾਰਾ ਪੰਜਾਬ ਤਾਂ ਸੌਂ ਹੀ ਜਾਂਦਾ, ਬਾਹਰ ਜਾਈ ਜਾਂਦਾ, ਪੱਲੇ ਕੌਣ ਰਹਿ ਜਾਣਾ ਇੱਥੇ? ਪੰਜਾਬ ਦੀ ਗੱਲ ਕਰਦਾ ਕੌਣ ਆ? ਜਿਹੜੇ ਕਰਦੇ ਉਹਨਾਂ ਨੂੰ ਇੱਕ ਪਰਚਾ ਪਵਾ ਦਈਏ, ਦੋ ਪਰਚੇ ਪਵਾ ਦਈਏ, ਦੂਜੇ ਬੋਲਣੋਂ ਹਟ ਜਾਂਦੇ, ਕਹਿੰਦੇ ਨਾ ਬਈ ਬੋਲੇਗਾ ਤੇ ਪਰਚੇ ਪੈਣਗੇ। ਇਹ ਗੱਲ ਯਾਦ ਰੱਖੋ, ਸੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਆਪਦੇ ਹਲਕਿਆਂ ਤੇ, ਆਪਦੇ ਜਿਹੜਾ ਕਹ ਲੋ ਲੋਕ ਸਭਾ ਹਲਕਿਆਂ ਤੇ, ਆਪਦੇ ਪੰਜਾਬ ਤੇ ਕੜਛੀਆਂ ਨਾ ਬਿਠਾਓ, ਪੰਜਾਬ ਦੇ ਦਰਦੀ ਬਿਠਾਓ, ਪੰਜਾਬ ਦੇ ਦਰਦੀ ਬਿਠਾਓ। ਇਹ ਕੜਛੀਆਂ ਨੇ ਪਤੀਲੀਆਂ ਵਿਹਲੀਆਂ ਕੀਤੀਆਂ, ਕੁੱਕਰ ਵਿਹਲੇ ਕੀਤੇ ਆ ਜਿਹੜੇ ਸੀਟੀ ਠੋਕਦੇ ਆ, ਇਹਨੇ ਕੜਾਈਆਂ ਵਿਹਲੀਆਂ ਕੀਤੀਆਂ, ਤੇ ਪੰਜਾਬ ਤਾਂ ਹੈ ਕੀ ਚੀਜ਼?